ਬੰਦ ਪਈ ਬਿਲਕੁਲ ਬੰਦ ਪਈ ਹੈ।
ਫਿਲਮ ਚੱਲਦੀ ਸੀ, ਫਿਲਮ ਚੱਲਦੀ ਸੀ, ਇਹਨਾਂ ਦੇ ਬੰਦੇ ਭਜਾਏ ਆ, ਫਟਾਫਟ ਬੋਰਡ ਚੱਕੇ ਸਾਡੇ ਗਿਆ ਤੇ।
ਸੁਣੋ ਸੁਣੋ,
ਫਿਲਮ ਚੱਲਦੀ ਸੀ।
ਇੱਕ ਮਿੰਟ ਵੇਟ ਕਰ ਲਿਓ। ਬੰਨੀਆਂ ਤੇ ਲਾਤੀ ਤੁਹਾਨੂੰ ਕਿ ਉੱਥੇ ਆ ਰਹੇ ਆਂਗਾ।
ਅਸੀਂ ਜੀ ਘੰਟਾ ਬੈਠੇ ਰਹੇ ਅਸੀਂ ਅਸੀਂ ਇੱਕ ਘੰਟਾ ਬੈਠੇ ਰਹੇ ਜੀ ਪਿੱਛੇ।
11 ਵਜੇ 11 ਵਜੇ
ਜਿਹਦੇ ਕੋਈ ਗੱਲ ਕਲੀਅਰ ਨਹੀਂ ਹੋਈ ਜੀ, ਫਿਲਮ ਚਲਾ ਵੀ ਨਹੀਂ ਨਾ ਸਕਦੇ ਫਿਰ ਇਹ। ਜਦੋਂ ਆਪਣੀ ਗੱਲ ਹੀ ਨਹੀਂ ਕੋਈ ਕਲੀਅਰ ਹੋਈ, ਫਿਲਮ ਚਲਾ ਵੀ ਨਹੀਂ ਸਕਦੇ। ਫਿਰ ਇਹਨਾਂ ਨੇ ਫਿਲਮ ਕਿਵੇਂ ਚਲਾਈ?
ਆਪਾਂ ਜਿਹੜਾ ਲੀਗਲੀ ਹੈਗਾ ਯਾਰ, ਉਹਨੂੰ ਆਪਾਂ ਅਡਾਪਟ
ਫਿਰ ਲੀਗਲੀ ਇਹਨਾਂ ਤੇ ਵੀ ਕਰੋ ਨਾ ਵੀ ਇਹਨਾਂ ਨੇ ਫਿਲਮ ਚਲਾਈ ਕਿਉਂ?
ਸੁਣੋ ਮੇਰੀ ਗੱਲ, ਤੁਸੀਂ ਕੰਪਲੇਂਟ ਦੇ ਰਹੇ ਹੋ, ਉਹਦੇ ਉੱਤੇ ਜੋ ਲੀਗਲ ਨਹੀਂ, ਭੇਜ ਕੇ ਕਿਉਂ ਪਿੱਛੇ ਫਿਲਮ ਚਲਾਉਣੀ ਮੈਂ?
ਫਿਰ ਤੁਸੀਂ ਸਾਨੂੰ ਉੱਥੇ ਭੇਜ ਕੇ ਪਿੱਛੇ ਫਿਲਮ ਚਲਵਾਤੀ।
ਇਹ ਦੱਸ, ਕੋਈ ਉਹ ਥੋੜੀ ਹੈਗਾ ਕਿ ਤੁਹਾਨੂੰ ਭੇਜ ਕੇ ਖਾਲੀ ਕਰਕੇ
ਲਾ ਲਓ।
ਆਇਆ ਤੇ ਬੰਦ ਕਰਾ। ਹਾਂ, ਲਾਓ ਯਾਰ। ਜਿਹੜਾ ਆਪਾਂ
ਸਿੰਘ ਜਥੇਬੰਦੀਆਂ ਵੈਸਟਰਨ ਮਾਲ ਦੇ ਬਾਹਰ ਪਹੁੰਚੀਆਂ ਨੇ, ਕੀ ਮਾਮਲਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਮਲਾ ਇਹੀ ਹੈ ਕਿ ਜਿਹੜੀਆਂ ਸਿੱਖਾਂ ਦੇ ਕਿਰਦਾਰਾਂ ਤੇ ਫਿਲਮਾਂ ਬਣ ਰਹੀਆਂ ਨੇ, ਇਹ ਬਣਨੀਆਂ ਨਹੀਂ ਚਾਹੀਦੀਆਂ, ਕਿਉਂਕਿ ਕਾਰਨ ਇਹੀ ਹੈ ਕਿ ਇਹ ਫਿਲਮਾਂ ਨਾਲ ਜਿਹੜਾ ਸਿੱਖਾਂ ਦੀ ਸ਼ਖਸੀਅਤ ਨੂੰ ਬਹੁਤ ਢਾਹ ਲੱਗਦਾ ਪਿਆ। ਤੁਸੀਂ ਜੇ ਚਲੋ ਮੈਂ ਤੁਹਾਡੇ ਮੂਹਰੇ ਆਹ ਗਿੱਪੀ ਗਰੇਵਾਲ ਤੁਸੀਂ ਦੇਖ ਸਕਦੇ ਆ, ਆਹ ਗਿੱਪੀ ਗਰੇਵਾਲ ਤੇ ਦੂਜੇ ਪਾਸੇ ਇਹੀ ਗਿੱਪੀ ਗਰੇਵਾਲ ਆਹ ਵਾ। ਤੁਹਾਨੂੰ ਲੱਗਦਾ ਕਿ ਸਿੱਖ ਕਦੇ ਇਹੋ ਜਿਹੇ ਹੋ ਸਕਦੇ ਨੇ?
ਇਹਨਾਂ ਨੇ ਬਾਣੇ ਦਾ ਰੂਪ ਵਿਗਾੜਤਾ ਜੀ।
ਗੱਲ ਇਹ ਹੈ ਕਿ ਇੱਕ ਪਾਸੇ ਇਹੀ ਗਿੱਪੀ ਗਰੇਵਾਲ ਆ ਜਿਹੜਾ ਆਪਦੇ ਗਾਣਿਆਂ 'ਚ ਬੀਬੀਆਂ ਨਚਾਉਂਦਾ ਪਿਆ ਵਾ, ਤੇ ਉਹੀ ਗਿੱਪੀ ਗਰੇਵਾਲ ਅੱਜ ਸਿੱਖਾਂ ਦੇ ਕਿਰਦਾਰ ਨਿਭਾਉਂਦਾ ਪਿਆ। ਸਾਡਾ ਵਿਰੋਧ ਇਹੀ ਆ ਕਿ ਇਹ ਜਿਹੇ ਬੰਦੇ ਸਿੱਖਾਂ ਦੇ ਕਿਰਦਾਰ ਨਿਭਾ ਨਹੀਂ ਸਕਦੇ ਤੇ ਸਿੱਖਾਂ ਤੇ ਕਦੇ ਫਿਲਮ ਹੀ ਨਹੀਂ ਬਣਨੀ ਚਾਹੀਦੀ। ਸਿੱਖ ਆਪਦਾ ਇਤਿਹਾਸ ਪੜ੍ਹਨ, ਸਿੱਖਾਂ ਕੋਲੇ ਆਪਦੇ ਗ੍ਰੰਥ, ਆਪਦਾ ਇਤਿਹਾਸ ਪਿਆ, ਸਿੱਖਾਂ ਕੋਲੇ ਆਪਦਾ ਕਿਤਾਬਾਂ ਪਈਆਂ ਨੇ, ਤੁਸੀਂ ਉਹ ਪੜ੍ਹੋ। ਜੇ ਤੁਹਾਨੂੰ ਸਾਡੇ ਕੋਲੇ ਗੁਰਧਾਮ ਨੇਗੇ, ਸਾਡੇ ਕੋਲੇ ਸ਼ਹੀਦੀ ਅਸਥਾਨ ਨੇਗੇ, ਸਾਡੇ ਕੋਲੇ ਕੁੱਪਰ ਹੀੜਾ, ਫਤਿਹਗੜ੍ਹ ਸਾਹਿਬ, ਹਰਮੰਦਰ ਸਾਹਿਬ, ਅਨੰਦਪੁਰ ਸਾਹਿਬ ਤੇ ਦਮਦਮਾ ਸਾਹਿਬ ਸਾਡੇ ਆਪਦੇ ਸਥਾਨ ਨੇ, ਤੁਸੀਂ ਉੱਥੇ ਜਾ ਕੇ ਆਪਦਾ ਇਤਿਹਾਸ ਪੜ੍ਹੋ, ਸੁਣੋ ਤੇ ਜ਼ਰੂਰ ਸਿੱਖੀ ਵੱਲ ਨੂੰ ਮੋੜ। ਜੇ ਤੁਹਾਨੂੰ ਲੱਗਦਾ ਕਿ ਫਿਲਮਾਂ ਹੀ ਸਿੱਖਾਂ ਦੇ ਇਤਿਹਾਸ ਨੂੰ, ਸਿੱਖਾਂ ਨੂੰ ਬਚਾ ਸਕਦੀਆਂ ਨੇਗੀਆਂ, ਤੇ ਫਿਰ ਤਾਂ ਇਹ ਬਹੁਤ ਪਹਿਲਾਂ ਬਣ
ਪ੍ਰਦਰਸ਼ਨ ਜਿਹੜਾ ਕੀਤਾ ਗਿਆ ਹੈਗਾ, ਕੀ ਕਹਿਣਾ ਚਾਹੋਗੇ?
ਇੱਕ ਆਪਣੀ ਅਕਾਲ ਮੂਵੀ ਰਿਲੀਜ਼ ਹੋਈ ਹੈਗੀ ਹੈ ਜੀ, ਉਸ ਰਿਗਾਰਡਿੰਗ ਕੁਝ ਆਪਣੀ ਜਥੇਬੰਦੀਆਂ ਹੈਗੀਆਂ ਇਹਨਾਂ ਤੇ ਕੁਝ ਗ੍ਰੀਵੈਂਸਸ ਹੈਗੇ ਆ ਜੀ, ਸੋ ਆਪਾਂ ਇਹਨਾਂ ਨਾਲੋਂ ਗੱਲਬਾਤ ਕਰਦੇ ਹਾਂ ਜੀ।
ਇਹ ਕਿਹੋ ਜਿਹੇ ਸੁਰੱਖਿਆ ਲੈ ਕੇ ਵਿਰੋਧ ਜਿਵੇਂ ਕੀਤਾ ਜਾ ਰਿਹਾ ਹੈ, ਕੋਈ ਸੇਫਟੀ ਕੋਈ ਨਹੀਂ ਲੈ ਕੇ ਕੁਛ?
ਹਾਂਜੀ, ਸਾਡੇ ਨਾਲ ਗੱਲਬਾਤ ਚੱਲ ਰਹੀ ਹੈ ਜੀ, ਉਹਨੂੰ ਪੁੱਛ ਰਹੇ ਕੀ ਆਪਣਾ ਇਸ਼ੂ ਹੈਗਾ, ਫਿਰ ਉਹਨੂੰ ਔਨ ਮੈਰਿਟ ਆਪਾਂ ਜਿਹੜਾ ਹੈਗਾ
ਥੀਏਟਰ ਦੇ ਵਿੱਚ ਅੰਦਰ ਵੀ ਗਏ ਸੀਗੇ ਫਿਰ ਫਿਲਮ ਦੇ ਬਾਰੇ?
ਆਪਾਂ ਕਰ ਰਹੇ ਹਾਂ ਜੀ, ਹੁਣੀ ਇਹਨਾਂ ਨਾਲ ਗੱਲਬਾਤ ਹੋ ਰਹੀ ਹੈ, ਕਲੀਅਰ ਕਰਕੇ ਤੁਹਾਨੂੰ ਦੱਸ ਦਾਂਗੇ ਜੋ ਹੋਏਗਾ ਜੀ। Thank you.
ਸਤਿ ਸ਼੍ਰੀ ਅਕਾਲ ਜੀ। ਕਰੋ ਪਹਿਲਾਂ ਤਾਂ ਸ਼ੁਭ ਨਾਮ?
ਪ੍ਰਦੀਪ ਸਿੰਘ ਜੀ।
ਜੀ, ਕਿੱਥੇ ਆਏ ਹੋ, ਕੀ ਚੱਕਰ ਹੈ ਸਰ?
ਇਹ ਵੇਵ ਮਾਲ ਆ ਜੀ। ਇੱਥੇ ਅਕਾਲ ਫਿਲਮ ਜਿਹੜੀ ਬਣਾਈ ਗਈ ਹੈ ਕਿ ਜਿਹੜੀ ਸਿੱਖ ਰਵਾਇਤਾਂ ਦੇ ਬਿਲਕੁਲ ਵੀ ਅਨੁਕੂਲ ਨਹੀਂ ਹੈ, ਕਿਉਂਕਿ ਸਿੱਖੀ ਦੇ ਵਿੱਚ ਕਿਸੇ ਵੀ ਕਿਰਦਾਰ ਨੂੰ ਨਿਭਾਇਆ ਨਹੀਂ ਜਾ ਸਕਦਾ, ਦ੍ਰਿਸ਼ ਨਹੀਂ ਬਣਾਏ ਜਾ ਸਕਦੇ, ਕੋਈ ਫਿਲਮ ਨਹੀਂ ਬਣਾਈ ਸਕਦੀ। ਸਿੱਖਾਂ ਦੇ ਕਿਰਦਾਰ ਦੇ ਉੱਤੇ ਕੋਈ ਵੀ ਇਤਿਹਾਸ ਦੇ ਉੱਤੇ ਫਿਲਮ ਨਹੀਂ ਬਣ ਸਕਦੀ। ਇਹਦੇ ਵਿੱਚ ਜੋ ਇਹਦੇ ਵਿੱਚ ਕਿਰਦਾਰ ਨੇ, ਉਹਨਾਂ ਨੇ ਸਾਰਾ ਕੁਝ ਬਾਣਾ ਵੀ ਧਾਰਨ ਕੀਤਾ, ਕਕਾਰ ਵੀ ਧਾਰਨ ਕੀਤੇ, ਉਹ ਸਾਰਾ ਕੁਝ ਧਾਰਨ ਕਰਕੇ ਉਹਨਾਂ ਨੇ ਰਵਾਇਤਾਂ ਨੂੰ ਇੱਕ ਸੱਟ ਮਾਰੀ ਆ, ਜਿਹੜੀ ਸਿੱਖ ਭਾਵਨਾਵਾਂ ਨੂੰ ਉਹਨੂੰ ਠੇਸ ਪਹੁੰਚਾਈ ਆ।
ਜੀ ਸਰ, ਅੰਦਰ ਫਿਲਮ ਚੱਲ ਰਹੀ ਸੀਗੀ?
ਜਦੋਂ ਅਸੀਂ ਗਏ ਆ ਜੀ, ਉਦੋਂ ਬੈਨਰ ਚੱਕ ਕੇ ਉਹ ਭੱਜੇ।
ਨੇ ਤੇ ਅੰਦਰ ਫਿਲਮ ਚੱਲ ਰਹੀ ਸੀ, ਪ੍ਰਸ਼ਾਸਨ ਨੇ ਸਾਨੂੰ ਧੋਖੇ 'ਚ ਰੱਖਿਆ। ਇਹ ਸਾਨੂੰ 2 ਦਿਨ ਦੇ ਕਹਿ ਰਹੇ ਕਿ ਫਿਲਮ ਬੰਦ ਆ, ਬੰਦ ਆ। ਸਵੇਰ ਦੇ ਸਾਨੂੰ ਇਹਨਾਂ ਨੇ ਇੱਕ ਸਾਈਡ ਤੇ ਬਿਠਾਇਆ ਹੋਇਆ ਕਿ ਤੁਸੀਂ ਸਾਨੂੰ ਲਿਖ ਕੇ ਦੇ ਦਿਓ ਫਿਲਮ ਬੰਦ ਆ। ਉਧਰ ਸਾਨੂੰ ਭੇਜ ਕੇ ਇਹਨਾਂ ਨੇ ਪਿੱਛੋਂ ਪੁਲਿਸ ਲਾ ਕੇ, ਦੇਖੋ ਕਿੰਨੀ ਪੁਲਿਸ ਖੜੀ ਆ, ਅੰਦਰ ਫਿਲਮ ਚਲਵਾਤੀ।
ਸਰ, ਪਹਿਲਾਂ ਸੈਂਸਰ ਬੋਰਡ ਵੱਲੋਂ
ਇਹਦੇ ਵਿੱਚ ਵੀਰੇ ਸੈਂਸਰ ਦਾ ਕੋਈ ਰੋਲ ਨਹੀਂ ਹੈ। ਸੈਂਸਰ ਤਾਂ ਏ ਗ੍ਰੇਡ ਫਿਲਮਾਂ ਵੀ ਪਾਸ ਕਰਦਾ, ਜਿਹਦੇ ਵਿੱਚ ਬਹੁਤ ਅਡਲਟ ਸੀਨ ਹੁੰਦੇ, ਫਿਰ ਉਹ ਸੈਂਸਰ ਤਾਂ ਉਹ ਵੀ ਪਾਸ ਕਰਦਾ। ਇਹ ਇੱਕ ਧਰਮ ਨਾਲ ਜੁੜਿਆ ਮਸਲਾ ਵਾ, ਰਵਾਇਤਾਂ ਦੀ ਗੱਲ ਆ, ਇਹ 'ਚ ਸੈਂਸਰ ਬੋਰਡ ਦਾ ਕੋਈ ਮਸਲਾ ਨਹੀਂ। ਸੈਂਸਰ ਬੋਰਡ ਨੇ ਤਾਂ ਏ ਗ੍ਰੇਡ ਫਿਲਮਾਂ ਵੀ ਪਾਸ ਕਰਨੀਆਂ ਨੇ। ਠੀਕ ਹੈ ਜੀ।
ਜੀ, ਹੁਣ ਤੁਹਾਡਾ ਪ੍ਰੋਟੈਸਟ ਜਾਰੀ ਰਹੇਗਾ?
ਬਿਲਕੁਲ ਜੀ, ਅਸੀਂ ਫਿਲਮ ਨਹੀਂ ਇਹ ਚੱਲਣ ਦੇਣੀ ਲੁਧਿਆਣੇ ਦੇ ਵਿੱਚ। ਅਸੀਂ ਫਿਲਮ ਪੂਰੇ ਪੰਜਾਬ ਦੇ ਵਿੱਚ ਇਹਦਾ ਪ੍ਰੋਟੈਸਟ ਹੋ ਰਿਹਾ, ਬੰਦ ਕਰਾ ਰਹੇ। ਇੱਥੇ ਵੀ ਅਸੀਂ ਫਿਲਮ ਇਹ ਚੱਲਣ ਨਹੀਂ ਦੇਣੀ।
ਜੀ ਸਰ, ਜਥੇਬੰਦੀ ਕਿਹੜੀ ਕਿਹੜੀ ਹੈ ਤੁਹਾਡੇ ਨਾਲ?
ਸਾਰੀਆਂ ਸਿੱਖ ਜਥੇਬੰਦੀਆਂ ਦੇ ਵਿਰੋਧ ਦੇ ਵਿੱਚ ਨੇ। ਕੁਛ ਕੁ ਰੀਲਾਂ ਵਾਲੇ ਬੀਬੀਆਂ, ਭੈਣਾਂ, ਭਰਾ ਰੀਲਾਂ ਵਾਲੇ, ਜਿਨ੍ਹਾਂ ਨੂੰ ਕੁਛ ਮਾਇਆ ਦੇ ਕੇ ਉਹਨਾਂ ਨੇ ਰਾਤ ਸਿਨੇਮਿਆਂ ਦੇ ਵਿੱਚ ਬਿਠਾ ਕੇ ਜੈਕਾਰੇ ਛਡਵਾ ਕੇ ਉਹ ਸਾਰੇ ਲੋਕਾਂ ਨੂੰ ਵੀਡੀਓ ਦਿਖਾ ਰਹੇ ਨੇ ਕਿ ਆਹ ਦੇਖੋ ਜੀ, ਇਹਨਾਂ ਦੇ ਹੱਕ ਦੇ ਵਿੱਚ ਨੇ। ਉਹਦੇ ਵਿੱਚ ਤਿੰਨ ਤਰ੍ਹਾਂ ਦੇ ਬੰਦੇ ਨੇ। ਇੱਕ ਬੰਦੇ ਨੇ ਜਿਹੜੇ ਲਾਲਚੀ ਨੇ, ਇੱਕ ਬੰਦੇ ਨੇ ਜਿਹੜੇ ਰੀਲਾਂ ਤੇ ਵਿਊ ਵਾਲੇ ਨੇ, ਇੱਕ ਬੰਦੇ ਕੁਝ ਭਾਵਨਾ ਵਾਲੇ ਨੇ, ਹੋ ਸਕਦਾ ਉਹਨਾਂ ਨੂੰ ਇਹਦੇ ਬਾਰੇ ਸਮਝ ਨਾ ਹੋਵੇ, ਉਹ ਤਾਂ ਚਲੇ ਗਏ ਹੁਣ। ਠੀਕ ਹੈ ਜੀ। ਉਹ ਰੀਲਾਂ ਵਾਲੇ ਬੀਬੀਆਂ ਭੈਣਾਂ ਤੋਂ ਇਹਨਾਂ ਨੇ ਵੀਡੀਓ ਪਵਾ ਪਵਾ ਕੇ ਕਿ ਅਖੇ ਜੀ ਇਹ ਫਿਲਮ ਦੇ ਵਿੱਚ ਆਏ ਆ ਜੀ, ਆਏ ਆ। ਜਿਹੜੀਆਂ ਬੀਬੀਆਂ ਨੂੰ ਦਸਤਾਰਾਂ ਸਜਾ ਕੇ 30 30 ਸਾਲ ਦੇ ਵਿੱਚ ਨਹੀਂ ਪਤਾ ਲੱਗਿਆ ਵੀ ਗੁਰੂ ਸਾਹਿਬ ਕੀ ਕਹਿੰਦੇ ਨੇ, ਉਹਨਾਂ ਨੂੰ 2 ਘੰਟੇ ਦੀ ਫਿਲਮ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਸਿੱਖਿਆ ਮਿਲ ਗਈ ਆ।